ਸਸੀ ਕਾਲ ਜੀ ਮੈਂ ਡਾਕਟਰ ਵਿਸ਼ੇਖ ਗੋਇਲ ਅਸੀਂ ਅੱਜ ਇੱਥੇ ਮੈਡੀਕਲ ਕੈਂਪ ਲਗਾਉਣ ਆਏ ਆਂ ਬਲੱਡ ਡੋਨੇਸ਼ਨ ਲਈ ਅਸੀਂ ਐਸ ਡੀ ਐਚ ਹਸਪੀਟਲ ਅਜਨਾਲਾ ਤੋਂ ਆਏ ਆਂ ਸਿਵਲ ਹਸਪੀਟਲ ਤੋਂ ਸਾਨੂੰ ਇੱਥੇ ਬਲੱਡ ਡੋਨੇਸ਼ਨ ਕੈਂਪ ਵਾਸਤੇ ਭੇਜਿਆ ਗਿਆ ਇਹ ਇਹਦੀ ਟਾਈਮਿੰਗ ਸਵੇਰੇ 10:00 ਵਜੇ ਤੋਂ 1:00 ਵਜੇ ਤੱਕ ਦੀ ਸੀਗੀ ਅਸੀਂ ਇੱਥੇ ਨਾਲ-ਨਾਲ ਜਿਹੜੇ ਵੀ ਡੋਨਰਸ ਆ ਰਹੇ ਨੇ ਬਲੱਡ ਡੋਨੇਟ ਕਰ ਰਹੇ ਨੇ ਉਹਨਾਂ ਨੂੰ ਅਸੀਂ ਨਾਲ ਇੱਥੇ ਸਰਟੀਫਿਕੇਟਸ ਤੇ ਰਿਫਰੈਸ਼ਮੈਂਟ ਵੀ ਦੇ ਰਹੇ ਆਂ ਇੱਥੇ ਆਏ ਨੇ 8 10 ਤੋਂ 12 ਡੋਨਰਸ ਆ ਚੁੱਕੇ ਨੇ ਹੁਣ ਤੱਕ ਅਜੇ ਹੋਰ ਵੀ ਆ ਰਹੇ ਨੇ ਤੇ ਆਪਾਂ ਸਾਨੂੰ ਜਿੱਦਾਂ ਹਦਾਇਤਾਂ ਹੁੰਦੀਆਂ ਹਨ ਐਸਡੀਐਚ ਅਰਜਨਾਲਾ ਤੋਂ ਅਸੀਂ ਵਕਫ ਵਕਫ ਥਾਵਾਂ ਤੇ ਆਪਣੇ ਕੈਂਪ ਲਗਾਉਂਦੇ ਰਹਿੰਦੇ ਹਾਂ ਜੀ ਮੇਰਾ ਨਾਮ ਡਾਕਟਰ ਗਿਫਤਾਰ ਸਿੰਘ ਹੈ ਸਾਇਕਨੇ ਹਸਪਤਾਲ ਸਿਹਤਾਰ ਤੋਂ ਅਸੀਂ ਇੱਥੇ ਬਲਦੋਰਾ ਬਰੋਸ ਸਾਹਿਬ ਸੁਧਾਰ ਵਿਖੇ अपना सेगलो हॉस्पिटल इज नालਾ ਤੋਂ ٹیم ਆਈ ਹੋਈ ਆ ਬਲੱਡ ਡੋਨੇਸ਼ਨ ਕਰ ਰਹੇ ਨੇ ਤੇ ਇੱਥੇ ਵੱਧ ਤੋਂ ਵੱਧ ਜਿਹੜੇ ਮਨ ਲੋ ਕੋਸ਼ਿਸ਼ ਕਰਨ ਦੇਗੇ ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਬਲੱਡ ਦੇਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ ਬਲਕਿ ਆਪਾਂ ਨੂੰ ਬਲੱਡ ਜਿਹੜਾ ਵਾ ਉਹ ਬੈਂਕਾਂ ਜਿੱਦੋਂ ਨਹੀਂ ਜਾਂਦੇ ਐਮਰਜੈਂਸੀ ਸਾਨੂੰ ਬਲੱਡ ਨਹੀਂ ਮਿਲਦਾ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਆਦਾ ਤੋਂ ਜਿਆਦਾ ਜਾਗਰੂਕ ਕਰ ਰਹੇ ਆ ਕਿ ਆਪਾਂ ਨੂੰ ਬਲੱਡ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਛੋਟੇ ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਆਪਾਂ ਜੇ ਲੋਗ ਐਮਰਜੈਂਸੀ ਵੈਂਪੀਓ ਤੁਹਾਨੂੰ ਬਲੱਡ ਨਹੀਂ ਮਿਲਦਾ ਤੇ ਆਪਾਂ ਨੂੰ ਵੱਧ ਤੋਂ ਵੱਧ ਬਲੱਡ ਡਰੇਡ ਕਰਨਾ ਚਾਹੀਦਾ ਵਾ ਜੋ ਕਿ ਆਪਾਂ ਨੂੰ ਕੱਲ ਨੂੰ ਇਹਨਾਂ ਐਮਰਜੈਂਸੀ ਪੈਂਦੀ ਜਦੋਂ ਮੁਸ਼ਕਲ ਨਾ ਆਵੇ ਧੰਨਵਾਦ